ਦੋਸਤ ਨਹੀਂ ਕੋਈ ਹੈ ਮੇਰਾ, ਦੋਸਤ ਨਹੀਂ ਕੋਈ ਹੈ ਮੇਰਾ, ਦੁਸ਼ਮਣ ਵੀ ਨਹੀਂ ਕੋਈ ਆਪਣਾ। ਕੋਈ ਨਾ ਬੇਗਾਨਾ ਦਿਸੇ, ਹਰ ਚਿਹਰਾ ਮੈਨੂੰ ਲੱਗੇ ਆਪਣਾ। ਕੋਈ ਨਾ ਬੇਗਾਨਾ ਦਿਸੇ, ਹਰ ਚਿਹਰਾ ਮੈਨੂੰ ਲੱਗੇ ਆਪਣਾ। ਜ਼ਿੰਦਗੀ ਮੇਰੀ ਬੀਤ ਰਹੀ ਹੈ ਜਿਵੇਂ ਬੀਤਦਾ ਰਾਤ ਦਾ ਸੁਪਨਾ। ਮਿਹਨਤ ਕਰਕੇ ਖਾ ਲੈਣਾ, ਮਿਹਨਤ ਕਰਕੇ ਖਾ ਲੈਣਾ, ਧਨ ਜੋੜਨ ਦਾ ਮਕਸਦ ਨਹੀਂ ਆਪਣਾ। ਹੱਸਣ ਹਸਾਉਣ ਦਾ ਕੰਮ ਹੈ ਮੇਰਾ, ਹੱਸਣ ਤੇ ਹਸਾਉਣ ਦਾ ਕੰਮ ਹੈ ਮੇਰਾ, ਰੋਣ ਰਵਾਉਣ ਦਾ ਕੰਮ ਨਹੀਂ ਆਪਣਾ। ਹੱਸਣਾ ਤੇ ਹਸਾਉਣਾ ਕੰਮ ਹੈ ਮੇਰਾ, ਰੋਣ ਰਵਾਉਣ ਦਾ ਕੰਮ ਨਹੀਂ ਆਪਣਾ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।